ਮਿੰਟੂ ਜੀ, ਆਪਾਂ ਜਰਾ ਇਧਰਲੇ ਪਾਸੇ ਤਾਂ ਆਈਏ, ਇਹਨਾਂ ਖਬਰਾਂ ਵੱਲ ਚੱਲ ਗਏ। ਇਸ ਤੋਂ ਥੋੜ੍ਹਾ ਜਿਹਾ ਚਿਰ ਪਹਿਲਾਂ ਵੀ ਇੱਕ ਖਬਰ ਹੋਰ ਆ ਗਈ ਆ ਜਿਹਨੇ ਮੁੜਕਾ ਲਿਆ ਕੇ ਰੱਖ ਦਿੱਤਾ। ਕਹਿੰਦੇ ਕਿ ਬਾਈ ਬੱਤੀ ਦੇ ਰੇਟ ਕਹਿ ਲਓ ਕਿ ਬਾਈ ਤਾਂਹ ਨੂੰ ਜਾਣ ਵਾਲੇ ਆ, ਬਿਜਲੀ ਦੇ ਰੇਟ ਕਹਿੰਦੇ ਕਿ ਵੀ ਵਧਣ ਲੱਗੇ ਆ ਤੇ ਖਾਸ ਕਰਕੇ ਰਾਤ ਨੂੰ। ਇਹ ਮੈਨੂੰ ਬੜਾ ਅਜੀਬ ਜਿਹਾ ਲੱਗਿਆ ਵੀ ਵੈਸੇ ਤੁਹਾਨੂੰ ਪਤਾ ਕੁੰਡੀ ਕੰਡੀ ਵਾਲੇ ਪਾਸੇ ਤਾਂ ਪਹਿਲਾਂ ਹੀ ਕੰਮ ਚੱਲਦਾ ਨਾ ਬਹੁਤ ਜ਼ਿਆਦਾ ਕਿ ਲਾਈਟ ਬਹੁਤ ਜ਼ਿਆਦਾ ਚੋਰੀ ਹੁੰਦੀ ਹੈਗੀ, ਉਹ ਤੋਂ ਰਾਤ ਵਾਲੇ ਰੇਟਾਂ ਦਾ ਕੀ ਚੱਕਰ ਆ ਹੁਣ?
ਜੀ
ਕਹਿੰਦੇ ਕਿ ਬਾਈ ਰੇਟ ਆ ਜਿਹੜੇ ਉਹ ਵਧਾਉਣ ਲੱਗੇ ਆ ਰਾਤ ਵਾਲੇ। ਮਿੰਟੂ ਜੀ, ਕਹਿੰਦੇ ਕਿ ਬਾਈ
ਨਹੀਂ, ਇਹਨਾਂ ਨੇ ਕੁਛ ਛੱਡ ਕੇ ਬਾਕੀ ਸਾਰੇ ਤਕਰੀਬਨ ਰੇਟ ਜਿਹੜੇ ਆ ਉਹਦੇ 'ਚ ਕੁਛ ਕੁਛ ਪੈਸੇ ਯੂਨਿਟ ਦਾ ਜਿਹੜਾ ਇਜ਼ਾਫਾ ਕੀਤਾ ਹੈ।
ਜੀ।
ਤਾਂ ਵੇਖੋ, ਜਿਹੜਾ ਉਹ ਤਾਂ ਹੁਣ ਪਾਵਰਕਾਮ ਦਾ ਹੁੰਦਾ ਨਾ ਕਿ ਉਹਨਾਂ ਨੇ ਦੇਖਣਾ ਹੁੰਦਾ ਹਰੇਕ ਸਾਲ ਕਿ ਖਰਚੇ ਵੱਧਦੇ ਆ, ਉਸੇ ਹਿਸਾਬ ਨਾਲ ਰੈਗੂਲੇਟਰੀ ਦੇ ਕੋਲ ਜਾਂਦਾ ਕਿ ਹਾਂ ਭਾਈ ਸਾਨੂੰ ਦਿਓ, ਮੌਕਾ ਦਿਓ। ਸਰਕਾਰ ਉੱਥੇ ਹਾਂ ਕਰ ਦਿੰਦੀ ਹੈ ਕਿ ਹਾਂ ਜੀ ਮੌਕਾ ਦੇਣਾ ਚਾਹੀਦਾ, ਤੇ ਫਿਰ ਉਹ ਰੇਟ ਚੱਕ ਦਿੰਦੇ ਨੇ।
ਜੀ।
ਗੱਲ ਇਹ ਆ ਕਿ ਹੁਣ ਵੇਖੋ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਬਿੱਲ ਭਰ ਰਹੇ ਆ, ਤਾਂ ਮੇਰੇ ਖਿਆਲ ਦੇ ਨਾਲ ਉਹਨਾਂ ਤੇ ਦੋਹਰੀ ਮਾਰ, ਇੱਕ ਤਾਂ ਬਿੱਲ ਭਰ ਰਹੇ ਆ ਤੇ ਦੂਸਰਾ ਹੁਣ ਮਹਿੰਗੀ ਹੋ ਹੋਣ ਜਾ ਰਹੀ ਆ ਬਿਜਲੀ, ਹੋਰ ਵੀ ਮਹਿੰਗੀ ਹੋ ਜਾਏਗੀ।
ਜੀ। ਵੈਸੇ ਬਿਜਲੀ ਮਹਿੰਗੀ ਹੋਣੀ ਤਾਂ ਸੁਭਾਵਿਕ ਜਿਹੀ ਗੱਲ ਲੱਗਦੀ ਹੈ, ਕਿਉਂਕਿ ਦੇਖੋ ਗੱਲ ਇਹ ਵੀ ਡਿਮਾਂਡ ਆ ਜਿਹੜੀ ਉਹ ਮੈਨੂੰ ਲੱਗਦਾ ਹੁਣ ਤਾਂ ਪੀਕ ਦੇ ਉੱਤੇ ਸੀਗੀ ਤੇ ਆਉਣ ਵਾਲੇ ਹਫਤੇ ਤੱਕ ਮੈਨੂੰ ਲੱਗਦਾ ਸਾਢੇ ਸੋਲਾਂ ਹਜ਼ਾਰ ਮੈਗਾਵਾਟ ਤੋਂ ਟੱਪ ਜਾਣੀ ਹੈਗੀ ਹਫਤੇ ਦਸ ਦਿਨਾਂ ਦੇ ਵਿੱਚ ਵਿੱਚ।
ਕੱਲ ਪੰਦਰਾਂ ਹਜ਼ਾਰ ਤਿੰਨ ਸੌ ਨੱਬੇ ਮੈਗਾਵਾਟ ਸੀਗੀ ਡਿਮਾਂਡ, ਜਿਹੜੀ ਕਿ ਇਹਨਾਂ ਨੇ ਹਾਈਐਸਟ ਕਹਿ ਲਓ ਕਿ ਹੁਣ ਤੱਕ ਦੀ ਜਿਹੜੀ ਆ ਪੂਰੀ ਕੀਤੀ ਆ।
ਜੀ। ਜੀ।
ਪੂਰੀ ਤੋਂ ਭਾਵ ਕਿ ਕੱਟ ਲੱਗਦੇ, ਇਹ ਨਹੀਂ ਹੁੰਦਾ ਕਿ ਚੌਵੀ ਘੰਟੇ ਕਿਤੇ ਕੱਟ ਨਹੀਂ ਲੱਗੇਗਾ, ਕੱਟ ਲੱਗਦੇ ਰਹਿੰਦੇ, ਫਾਲਟ ਆ ਗਿਆ ਕਿਤੇ ਕੱਟ ਲੱਗ ਗਏ, ਪਰ ਉਸ ਡਿਮਾਂਡ ਨੂੰ ਯਾਨੀ ਇਹਨਾਂ ਨੇ ਫੁੱਲਫਿਲ ਕਰ ਦਿੱਤਾ। ਪਰ ਜਿਵੇਂ ਤੁਸੀਂ ਕਿਹਾ ਬਿਲਕੁਲ ਦੂਸਰੇ ਪੜਾਅ ਦਾ ਝੋਨਾ ਲੱਗੇਗਾ, ਤੀਸਰੇ ਪੜਾਅ ਦਾ ਝੋਨਾ ਲੱਗੇਗਾ, ਤਾਂ ਹੋਏਗਾ ਕੀ ਕਿ ਜੇ ਮੀਂਹ ਨਹੀਂ ਪੈਂਦਾ, ਵੈਸੇ ਤੇ ਮੀਂਹ ਦਾ ਇਮਕਾਨ ਹੈ ਕਿ ਪ੍ਰੀ ਮੌਨਸੂਨ ਮੀਂਹ ਜਿਹੜਾ ਉਹ ਪੈ ਸਕਦਾ ਵੀਹ ਤੋਂ ਪੱਚੀ ਜੂਨ ਦੇ ਦਰਮਿਆਨ, ਜੇ ਤਾਂ ਪੈ ਜਾਵੇ, ਚਲੋ ਕੁਝ ਇਲਾਕਿਆਂ 'ਚ ਹੀ ਪੈ ਜਾਵੇ, ਤਾਂ ਡਿਮਾਂਡ ਜਿਹੜੀ ਹੈ ਉਹ ਘੱਟ ਜਾਏਗੀ ਤੇ ਬਰਾਬਰ ਜਿਹਾ ਆ ਜਾਊਗਾ ਕੰਮ, ਜੇ ਪੰਜਾਬ ਦੇ ਇੱਕ ਹਿੱਸੇ 'ਚ ਵੀ ਪੈ ਜਾਂਦਾ। ਜੇ ਮੰਨ ਲਓ ਮੌਸਮ ਡਰਾਈ ਰਹਿੰਦਾ, ਗਰਮੀ ਪੂਰੀ ਇਸੇ ਤਰ੍ਹਾਂ ਪੈਂਦੀ ਰਹਿੰਦੀ ਹੈ, ਝੋਨਾ ਸ਼ੁਰੂ ਹੋ ਜਾਂਦਾ, ਤਿੰਨੇ ਪੜਾਅ ਝੋਨੇ ਦੇ ਜਿਹੜੇ ਆ ਉਹ ਚਾਲੂ ਹੋ ਜਾਂਦੇ ਆ, ਤਾਂ ਫਿਰ ਬਿਲਕੁਲ ਤੁਹਾਡਾ ਜਿਹੜਾ ਅੰਕੜਾ ਹੋ ਸਕਦਾ ਕਿ ਸਾਢੇ ਸੋਲਾਂ ਹਜ਼ਾਰ ਮੈਗਾਵਾਟ ਤੇ ਚਲੀ ਜਾਵੇ। ਪਰ ਵਸੀਲੇ ਨਹੀਂ ਹੈ। ਟੋਟਲ ਸਾਰੀ ਜਿਹੜੀ ਜੇ ਕਹਿ ਲਓ ਕਿ ਕਪੈਸਿਟੀ ਹੈ ਜਿਹੜੀ, ਉਹ ਇਹਨਾਂ ਦੀ ਪੰਜ ਸੌ ਮੈਗਾਵਾਟ ਸ਼ਾਰਟ ਰਹਿ ਜਾਏਗੀ ਕਰ ਕਰਾ ਕੇ, ਯਾਨੀ ਦਸ ਹਜ਼ਾਰ ਤਾਂ ਜੋ ਟਰਾਂਸਮਿਸ਼ਨ ਦੀ ਹੈਗੀ ਆ ਕਪੈਸਿਟੀ ਮੈਗਾਵਾਟ, ਤਾਂ ਉਹ ਹੈ ਛੇ ਹਜ਼ਾਰ ਇੱਥੇ ਆ, ਉਹ ਵੀ ਫੁੱਲ ਜੇ ਪੀਕ ਤੇ ਚੱਲਦਾ ਸਾਰੇ ਪਾਸਿਓਂ ਜੋ ਡੈਮਾਂ ਦੀ ਬਿਜਲੀ ਆ ਜਾਂ ਸੂਰਜੀ ਊਰਜਾ ਜਾਂ ਜਿਹੜੀ ਇੱਥੇ ਥਰਮਲਾਂ ਦੀ ਆ, ਤਾਂ ਕੁੱਲ ਮਿਲਾ ਕੇ ਜੇ ਉਹ ਸਾਰੀ ਇੱਥੇ ਛੇ ਹਜ਼ਾਰ ਦੀ ਛੇ ਹਜ਼ਾਰ ਮੈਗਾਵਾਟ ਬਣਾਈ ਜਾਂਦੀ ਹੈ, ਤੁਹਾਨੂੰ ਪਤਾ ਲਹਿਰੇ ਵਾਲੇ ਤੇ ਯੂਨਿਟ ਬੰਦ ਨੇ, ਸੋ ਇਸ ਵਾਸਤੇ ਉਹ ਫੁੱਲ ਤੇ ਜਾ ਹੀ ਨਹੀਂ ਸਕਦੇ ਆਪਣੀ ਕਪੈਸਿਟੀ ਤੇ।
ਜੀ।
ਇਹਦਾ ਮਤਲਬ ਹੈ ਕਿ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਮੈਗਾਵਾਟ ਤੱਕ ਸ਼ਾਰਟ ਰਹਿ ਜਾਏਗੀ।
ਤਾਂ ਤੁਸੀਂ ਫਿਰ ਉਸ ਸੂਰਤ ਦੇ ਵਿੱਚ ਚਾਰ ਚਾਰ ਐਵਰੇਜ ਚਾਰ ਚਾਰ ਘੰਟਿਆਂ ਦੇ ਕੱਟ ਵਾਸਤੇ ਤਿਆਰ ਰਹੋ। ਐਵਰੇਜ ਹਰੇਕ ਇਲਾਕੇ 'ਚੋਂ ਲਾਉਣੇ ਪੈਣਗੇ ਕੱਟ, ਕਿਉਂਕਿ ਉਹ ਜਿੰਨੀ ਕਮਤੀ ਹੈ, ਜਿੰਨੀ ਘਾਟ ਹੈ, ਡਿਮਾਂਡ ਸਪਲਾਈ ਦਾ ਜਿੰਨਾ ਖੱਪਾ ਹੈ, ਉਹ ਇਸੇ ਤਰ੍ਹਾਂ ਹੀ ਪੂਰਿਆਂ ਕੀਤਾ ਜਾਊਗਾ। ਬਾਕੀ ਹੁਣ ਗੱਲ ਜਿਹੜੀ ਰੇਟਾਂ ਦੀ ਰਹੀ ਆ, ਦੇਖੋ ਮੈਂ ਤੇ ਇਸ ਗੱਲ ਦਾ ਮੁਦਈ ਹਾਂ ਕਿ ਬਈ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਰੇਟਾਂ ਤੇ ਜੇ ਤੁਸੀਂ ਬਿਜਲੀ ਦੇਈ ਚਲੋ, ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਤੁਸੀਂ ਵੇਖੋ ਕਿ ਜਿਹੜਾ ਜ਼ਿਆਦਾ ਬਿੱਲ ਭਰਦਾ ਉਹਦੇ ਤੇ ਬੋਝ ਵੀ ਜ਼ਿਆਦਾ ਪੈਂਦਾ ਨਾ, ਜਿਹਦਾ ਲੋਡ ਜ਼ਿਆਦਾ ਹੈ ਉਹ ਬਿੱਲ ਵੀ ਜ਼ਿਆਦਾ ਭਰੇਗਾ ਤੇ ਉਹਦੇ ਤੇ ਹਮੇਸ਼ਾ ਮਹਿੰਗਾਈ ਦੀ ਮਾਰ ਵੀ ਜ਼ਿਆਦਾ ਪਏਗੀ।
ਜੀ। ਜੀ।
ਤੇ ਇਹ ਕਹਿ ਦਿੱਤਾ ਜਾਂਦਾ ਕਿ ਇਹ ਅਮੀਰ ਆ, ਅਮੀਰ। ਮਿਡਲ ਕਲਾਸ ਦੀ ਵੀ ਜੇ ਦੇਖ ਲਓ ਕੰਜ਼ੰਪਸ਼ਨ ਜਿਹੜੀ ਆ, ਉਹ ਕਈ ਵਾਰ ਸੱਤ ਸੌ ਅੱਠ ਸੌ ਯੂਨਿਟ ਜਿਹੜੀ ਹੈ ਚਲੇ ਜਾਂਦੀ ਮਿਡਲ ਕਲਾਸ ਦੀ ਵੀ ਯਾਰ।
ਜੀ।
ਪਰ ਇਹ ਕਹਿੰਦੇ ਨਹੀਂ ਨਹੀਂ ਇਹਨਾਂ ਨੂੰ ਕੀ ਫਰਕ ਪੈਂਦਾ ਹੈ। ਸਭ ਤੋਂ ਜ਼ਿਆਦਾ ਇਸ ਮੁਲਕ ਦੇ ਵਿੱਚ ਮਿਡਲ ਕਲਾਸ ਬੰਦੇ ਦੀ ਬੁਰੀ ਹਾਲਤ ਆ, ਪਰ ਉਹਨੂੰ ਕੋਈ ਵੀ ਇਹ ਸਮਝਦਾ ਹੀ ਨਹੀਂ ਹੈ ਕਿ ਇਹਦੇ ਵਾਸਤੇ ਵੀ ਕੁਝ ਨਾ ਕੁਝ ਕਰੀਏ। ਉਹ ਥੱਲਿਓਂ ਵੀ ਤੇ ਉੱਤੋਂ ਵੀ ਦੋਹਾਂ ਪਾਸਿਆਂ ਤੋਂ ਪਿਸਿਆ ਪਿਆ। ਤਾਂ ਖੈਰ ਇਹਨਾਂ ਨੇ ਰੇਟ ਵਧਾਏ ਨੇ। ਰੇਟ ਵਧਾਉਣਾ ਕਈ ਵਾਰ ਕਹਿ ਲਓ ਕਿ ਮਜਬੂਰਨ ਹੁੰਦਾ, ਪਰ ਐਸੇ ਹਾਲਾਤ ਬਣ ਗਏ ਨੇ ਕਿ ਸਬਸਿਡੀ ਜਿਹੜੀ ਹੈ ਉਹਦੀ ਰਕਮ ਬਹੁਤ ਜਾਂਦੀ ਹੈ, ਬਹੁਤ ਜ਼ਿਆਦਾ ਹੈ, ਤਾਂ ਉਹਦੇ ਵਾਸਤੇ ਫਿਰ ਕੁਛ ਨਾ ਕੁਛ ਹੀਲਾ ਵਸੀਲਾ ਤੇ ਕਰਨਾ ਹੀ ਪਊਗਾ ਨਾ।
ਜੀ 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 ਥਿੰਕ ਅਬਾਊਟ you, ਕਹਿੰਦੇ ਕਿ ਜੋ ਪਲਾਂਟ ਕਹਿੰਦੇ ਕਿ ਹਜ਼ਾਰ ਕਰੋੜ ਦਾ ਲਿਆ ਸੀਗਾ ਜੀ, ਉਹ ਕੀ ਕਰਦਾ ਜੀ? ਕਹਿੰਦੇ ਕਿ ਬਾਈ ਉਹ ਵੀ ਬਿਜਲੀ ਪੈਦਾ ਕਰੇਗਾ, ਹੋਰ ਕੀ ਕਰੇਗਾ?
ਨਹੀਂ, ਉਹ ਨਹੀਂ ਬਿਜਲੀ ਪੈਦਾ ਕਰਦਾ, ਉਹ ਉਹਦੇ ਚੋਂ ਹੁਣ ਕੋਈ ਹਵਾਈਆਂ ਤੇ ਨਿਕਲਦੀਆਂ ਨਹੀਂ ਹੈ ਜ਼ੋਰ।
ਉੱਥੇ ਕੋਈ ਬਾਹਰ ਨਹੀਂ ਬਣਾ ਦਿੱਤਾ, ਉਹ ਵੀ ਇਸੇ ਕੰਮ ਵਾਸਤੇ ਹੀ ਹੈ।
ਤੇ ਹਰ ਹਰ ਥਰਮਲ ਦੀ ਇੱਕ ਸਰ ਕਪੈਸਿਟੀ ਹੁੰਦੀ ਹੈ। ਮੰਨ ਲਓ ਜੇ ਦੋ ਯੂਨਿਟ ਲੱਗੇ ਚਾਰ ਚਾਰ ਸੌ ਮੈਗਾਵਾਟ ਦੇ, ਤਾਂ ਕੀ ਹੁਣ ਉਹ ਇਕੱਲਾ ਗੋਇੰਦਵਾਲ ਸਾਹਿਬ ਵਾਲਾ ਚਾਰ ਹਜ਼ਾਰ ਮੈਗਾਵਾਟ ਦਾ ਬਣ ਜਾਏਗਾ? ਕਿਸੇ ਵੀ ਚੀਜ਼ ਦੀ ਕਪੈਸਿਟੀ ਹੈ ਨਾ। ਇੱਕ ਟਰੈਕਟਰ ਬਣਾਇਆ ਤਾਂ ਉਹ ਕਿਸੇ ਦੇ ਮਗਰ ਨੌ ਹਲ ਪੈਂਦੇ ਸੀ, ਕਿਸੇ ਦੇ ਮਗਰ ਗਿਆਰਾਂ ਪੈਂਦੇ, ਕਿਸੇ ਦੇ ਮਗਰ ਸੋਲਾਂ ਪੈਂਦੇ ਆ। ਉਹ ਕਪੈਸਿਟੀ ਦਾ ਹਿਸਾਬ ਆ। ਜੇ ਨੌ ਵਾਲੇ ਟਰੈਕਟਰ ਦੇ ਮਗਰ ਤੁਸੀਂ ਚੁਤਾਲੀ ਹਲ ਬੰਨ੍ਹਦੇ ਹੋ ਕਿ ਤੁਰ ਪਏਗਾ?
ਜੀ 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 ਗੱਲ ਠੀਕ ਹੈ ਜੀ। ਇੱਧਰਲੇ ਪਾਸੇ ਤੋਂ ਇੱਕ ਵੀਰ ਦਾ ਹੋਰ ਕਮੈਂਟ ਸੀਗਾ ਜੀ, ਤਾਂ ਲਲਿਤ ਜੀ, ਉਹ ਕਹਿੰਦੇ ਮਿੰਟੂ ਜੀ ਕਿ ਸਰਕਾਰ ਨੇ ਐਤਕੀ ਦਫ਼ਤਰਾਂ ਦਾ ਟਾਈਮ ਨਹੀਂ ਬਦਲਿਆ ਜੀ, ਪਤਾ ਨਹੀਂ ਕਿਉਂ, ਲੱਗਦਾ ਯੋਜਨਾ ਕਾਮਯਾਬ ਨਹੀਂ ਹੋਈ ਜੀ। ਕਹਿੰਦੇ ਕਿ ਬਾਈ ਜੀ
ਨਹੀਂ, ਉਦੋਂ ਬਚਤ ਹੋਈ ਇਹਨਾਂ ਦੀ, ਤਿੰਨ ਚਾਰ ਸੌ ਮੈਗਾਵਾਟ ਦਾ ਫਰਕ ਪਿਆ।
ਜੀ
ਯੋਜਨਾ ਕਾਮਯਾਬ ਸੀ, ਪਰ ਐਤਕੀ ਤੁਹਾਨੂੰ ਯਾਦ ਹੋਣਾ ਕਿ ਚੋਣ ਚੱਲ ਰਹੀ ਸੀਗੀ।
ਜੀ
ਪਿਛਲੀ ਮਰਤਬਾ ਕੀ ਹੋਇਆ ਸੀਗਾ ਕਿ ਮਈ ਦੇ ਵਿੱਚ ਹੀ ਕਰਤਾ ਸੀ ਇਹਨਾਂ ਨੇ, ਜੂਨ ਦੇ ਵਿੱਚ ਤੇ ਵੈਸੇ ਹੀ ਜ਼ਿਆਦਾਤਰ ਛੁੱਟੀਆਂ ਹੋ ਜਾਂਦੀਆਂ ਨੇ।
ਜੀ।
ਬਾਕੀ ਕਰੀ ਜਾਂਦੇ ਨੇ। ਮੈਂ ਦੇਖੋ ਅੰਨ੍ਹਾ ਆਲੋਚਕ ਨਹੀਂ ਹੈਗਾ ਕਿਸੇ ਦਾ। ਹੁਣ ਮੈਂ ਬਹੁਤ ਸਾਰੇ ਸਕੂਲ ਦੇਖਦਾ, ਉਹਨਾਂ ਤੇ ਸੋਲਰ ਪਲਾਂਟ ਲੱਗੇ ਹੋਏ ਨੇ। ਬਹੁਤ ਸਾਰੇ ਘਰ ਨਜ਼ਰ ਆਉਂਦੇ ਨੇ ਸ਼ਹਿਰੀ, ਉਹਨਾਂ ਤੇ ਸੋਲਰ ਪਲਾਂਟ ਲੱਗ ਰਹੇ ਨੇ। ਹੌਲੀ ਹੌਲੀ ਇਹੀ ਚੀਜ਼ ਆ। ਬਹੁਤ ਸਾਰੇ ਟਿਊਬਵੈੱਲ ਜਿਹੜੇ ਆ ਉਹ ਹੁਣ ਸੋਲਰ ਪਲਾਂਟ ਤੇ ਹੀ ਲੱਗ ਰਹੇ ਨੇ, ਆ ਸੋਲਰ ਵਾਲੇ ਲੱਗ ਰਹੇ ਨੇ। ਹੌਲੀ ਹੌਲੀ ਚੀਜ਼ ਜਿਹੜੀ ਆ ਉਹ ਬਈ ਦੇਖੋ ਪੂਰੀ ਹੁੰਦੀ ਆ। ਤੇ ਵੈਸੇ ਕਿਸੇ ਵੀ ਮੁਲਕ ਦੀ ਤਰੱਕੀ ਦਾ ਇਹ ਵੀ ਇੱਕ ਪੈਮਾਨਾ ਹੈ ਕਿ ਉਹਦੀ ਬਿਜਲੀ ਦੀ ਖਪਤ ਜਾਂ ਤੇਲ ਦੀ ਖਪਤ ਕਿੰਨੀ ਆ, ਊਰਜਾ ਦੀ ਖਪਤ ਕਿੰਨੀ ਆ।
ਜੀ।
ਤਾਂ ਜਿਵੇਂ ਜਿਵੇਂ ਕਹਿ ਲਓ ਲੋਕਾਂ 'ਚ ਡਿਮਾਂਡ ਵਧੇਗੀ, ਸਪਲਾਈ ਵਧੇਗੀ, ਤਾਂ ਇਹ ਇਸ ਗੱਲ ਦੀ ਵੀ ਕਿਤੇ ਨਾ ਕਿਤੇ ਸ਼ਾਦੀ ਭਰਦਾ ਅੰਕੜਾ ਕਿ ਉਸ ਮੁਲਕ ਦੀ ਇਕਨੋਮੀ ਜਿਹੜੀ ਉਹ ਠੀਕ ਠਾਕ ਚੱਲ ਰਹੀ ਆ।
ਜੀ ਬਿਲਕੁਲ, ਤੇ ਪਟੜੀ ਦੇ ਉੱਤੇ ਆ ਰਹੀ ਹੈ ਜੀ। ਤਾਂ ਇਧਰਲੇ ਪਾਸੇ ਤੋਂ ਮਨੂ ਜੀ ਆ, ਕਹਿੰਦੇ ਕਿ ਬੀਬੀਆਂ ਦੀ ਫ੍ਰੀ ਟਿਕਟ ਆ ਜਿਹੜੀ ਉਹ ਵੀ ਸਟਾਰਟ ਕਰੀ ਕਹਿੰਦੇ ਕਿ ਜੀ।
ਨਹੀਂ, ਮੈਨੂੰ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਸਰ।
ਤੇ ਹਾਂ ਕੋਈ ਨਹੀਂ ਹੈ ਬਾਈ, ਬਾਕੀ ਚਲੋ ਸਰਕਾਰ ਦੀ ਮਰਜ਼ੀ ਹੈ, ਇਹ ਤਾਂ ਹੁਣ ਕਰਨੀ ਹੈ ਕਿ ਨਹੀਂ ਕਰਨੀ ਹੈ ਜੀ। ਤੇ ਇਹਦੇ ਨਾਲ ਹੀ ਬਾਈ ਆਪਾਂ ਕਮੈਂਟਾਂ ਤੋਂ ਬ੍ਰੇਕ ਲਈਏ, ਆਪਾਂ ਆਈਏ ਜਰਾ ਦੂਜੇ ਪਾਸੇ ਨੂੰ। ਮਿੰਟੂ ਜੀ, ਬਿੱਟੂ ਸਾਹਿਬ ਨਵੇਂ ਨਕੋਰੀ ਮੰਤਰੀ ਬਣੇ ਹਲੇ। ਬਿੱਟੂ ਸਾਹਿਬ ਨੇ ਮਿੰਟੂ ਜੀ ਇੱਕ ਇੰਟਰਵਿਊ ਦੇ ਵਿੱਚ ਕੀ ਕਹਿ ਦਿੱਤਾ ਕਿ ਬਾਈ ਬੰਦੀ ਸਿੰਘਾਂ ਨੂੰ ਲੈ ਕੇ ਕਿ ਬਾਈ ਮੁਆਫੀ ਮਿਲਣੀ ਤਾਂ ਮਿਲਣੀ ਚਾਹੀਦੀ, ਕੋਈ ਗੱਲ ਨਹੀਂ, ਮੈਂ ਤਾਂ ਕਹਿੰਦਾ ਕਿ ਵਿੱਚ ਵਿਚਾਲੇ ਰਾਹ ਬਣਨ ਨੂੰ ਵੀ ਤਿਆਰ ਹਾਂ ਕਹਿੰਦੇ ਕਿ। ਤੇ ਦੂਜੇ ਪਾਸੇ ਨਾਲ ਹੀ ਉਹ ਕਹਿੰਦੇ ਕਿ ਬਾਈ ਸਾਰੀਆਂ ਗੱਲਾਂ ਭੁੱਲ ਕੇ ਮੂਵ ਔਨ, ਅੱਗੇ ਨੂੰ ਵਧੀਏ ਕਹਿੰਦੇ ਕਿ ਬਾਈ। ਮੈਨੂੰ ਲੱਗਦਾ ਉਹਨਾਂ ਨੇ ਮੋਦੀ ਸਾਹਿਬ ਦੀ ਕੋਈ ਨਾ ਪੁਰਾਣੀ ਇੱਕ ਮੈਨੂੰ ਕਹਾਵਤ ਯਾਦ ਆ ਗਈ ਮੋਦੀ ਸਾਹਿਬ ਦੀ, ਉਹ ਕਹਿੰਦੇ ਸੀ ਕਿ ਬਾਈ mind is not problem, problem is mindset ਕਹਿੰਦੇ ਕਿ। ਮੈਨੂੰ ਲੱਗਦਾ ਉਹ ਸ਼ਾਇਦ ਉਹਨਾਂ ਨੇ ਮੈਨੂੰ ਲੱਗਦਾ ਪੱਲੇ ਬੰਨ੍ਹ ਲਈ, ਉਹਨਾਂ ਨੂੰ ਲੱਗਿਆ ਹੋਣਾ ਇੱਦਾਂ ਕਿ ਯਾਰ ਬਾਈ ਹੁਣ ਮਾਈਂਡਸੈਟ ਥੋੜ੍ਹਾ ਚੇਂਜ ਕਰਨਾ ਪੈਣਾ ਹੈਗਾ। ਹੋ ਸਕਦਾ ਕੁਛ ਇਸ ਤਰ੍ਹਾਂ ਦਾ ਹੋਵੇ ਉਹਨਾਂ ਦੇ ਖਿਆਲ 'ਚ, ਪਤਾ ਨਹੀਂ ਉੱਤੋਂ ਉਹਨਾਂ ਦੇ ਦਬਾਅ ਹੋਵੇ, ਪਤਾ ਨਹੀਂ ਹੈ। ਕੀ ਕਹਾਣੀ ਲੱਗਦੀ ਹੈ ਤੁਹਾਨੂੰ?
ਨਹੀਂ, ਦੇਖੋ, ਮੈਨੂੰ ਹੋਰ ਤਰੀਕੇ ਨਾਲ ਗੱਲ ਲੱਗਦੀ ਆ।
ਜੀ।
ਪਹਿਲੀ ਗੱਲ ਇਹ ਆ ਕਿ ਰਵਨੀਤ ਬਿੱਟੂ ਦੇ ਆਖਣ ਨਾਲ ਸਾਰਾ ਕੁਝ ਨਹੀਂ ਹੋ ਜਾਣਾ। ਦੂਜੀ ਗੱਲ ਇਹ ਕਿ ਰਵਨੀਤ ਬਿੱਟੂ ਹੁਣ ਕਰੇ ਤੇ ਕਰੇ ਕੀ?
ਇਹ ਵੀ ਗੱਲ ਠੀਕ ਹੈ।
ਤੁਸੀਂ ਦੇਖੋ ਨਾ ਕਿ ਜਦੋਂ ਕਾਂਗਰਸ ਦੇ ਵਿੱਚ ਸੀ, ਹੁਣ ਇਹਨਾਂ ਦਾ ਸਿਧਾਂਤਕ ਪੈਂਤੜੇ ਦੀ ਮਜਬੂਰੀ ਦੱਸਦਾ ਮੈਂ ਤੁਹਾਨੂੰ ਕਿ ਜਿਸ ਵੇਲੇ ਕਾਂਗਰਸ ਦੇ ਵਿੱਚ ਸੀ ਉਦੋਂ ਇਹ ਖੁੱਲ੍ਹ ਕੇ ਚੁਰਾਸੀ ਕਤਲੇਆਮ ਤੇ ਨਹੀਂ ਸਨ ਬੋਲ ਸਕਦੇ, ਪਰ ਹੁਣ ਤੁਸੀਂ ਦੇਖਿਆ ਹੋਣਾ ਹੈ ਕਿ ਬਿੱਟੂ ਜੀ ਭਾਜਪਾ ਜੁਆਇਨ ਕਰਨ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਲੈ ਕੇ ਤੇ ਕਤਲੇਆਮ ਤੱਕ ਬੋਲਦੇ ਨੇ।
ਜੀ।
ਕਿਉਂ? ਕਿਉਂਕਿ ਚੁਰਾਸੀ ਦੇ ਕਤਲੇਆਮ ਤੇ ਭਾਰਤੀ ਜਨਤਾ ਪਾਰਟੀ ਕਾਂਗਰਸ ਨੂੰ ਘੇਰਦੀ ਆ।